ਅੱਜ Badhni Kalan ਵਿੱਚ ਉਜਵਲ ਭਾਰਤ ਉਜਵਲ ਭਵਿੱਖ ਤਹਿਤ ਪੰਜਾਬ ਸਰਕਾਰ, PSPCL ਅਤੇ ਭਾਖੜਾ ਬਿਆਸ ਪ੍ਰਬੰਧਕੀ ਬੋਰਡ ਵੱਲੋਂ ਸਾਂਝੇ ਤੌਰ ਤੇ ਇੱਕ ਵਿਸ਼ਾਲ ਪ੍ਰੋਗਰਾਮ ਕਰਵਾਇਆ ਗਿਆ। ਇਸ ਸਮਾਗਮ ਵਿੱਚ ਹਲਕਾ ਨਿਹਾਲ ਸਿੰਘ ਵਾਲਾ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ, ਐਸਸੀ ਕੁਲਵੰਤ ਸਿੰਘ ਫਰੀਦਕੋਟ ਨੇ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਹਲਕਾ ਵਿਧਾਇਕ ਨੇ ਕਿਹਾ ਹੈ ਕਿ ਆਪ ਸਰਕਾਰ ਬਿਜਲੀ ਖਪਤਕਾਰਾਂ ਨੂੰ ਵਧੀਆ ਸਹੂਲਤਾਂ ਪ੍ਰਦਾਨ ਕਰਨ ਲਈ ਵੱਡੇ ਪੱਧਰ ਤੇ ਯਤਨ ਕਰ ਰਹੀ ਹੈ ਅਤੇ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਮੀਨੀਆਂ ਵਿੱਚ ਜਲਦੀ ਹੀ ਗ੍ਰਿਡ ਸਥਾਪਿਤ ਕੀਤਾ ਜਾਵੇਗਾ, ਜਿਸ ਨਾਲ ਹਲਕੇ ਦੇ ਲੋਕਾਂ ਨੂੰ ਬਿਜਲੀ ਦੀ ਕਮੀ ਤੋਂ ਜਲਦ ਨਿਜਾਤ ਮਿਲੇਗੀ। ਇਸ ਮੌਕੇ ਤੇ ਵਿਧਾਇਕ ਨੇ ਅਫਸਰਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਗ੍ਰਿਡ ਨੂੰ ਜਲਦ ਸਥਾਪਿਤ ਕਰਨ ਵਿੱਚ ਆਪਣਾ ਬਣਦਾ ਯੋਗਦਾਨ ਦੇਣ।
ਅੱਜ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ ਬਿਜਲੀ ਡਿਪਾਰਟਮੈਂਟ ਵੱਲੋਂ, ਔਰ ਇਸ ਦੌਰਾਨ ਬਹੁਤ ਸਾਰੀਆਂ ਬਿਜਲੀ ਡਿਪਾਰਟਮੈਂਟ ਦੀਆਂ ਸਕੀਮਾਂ, ਉਹਦੇ ਬਾਰੇ ਚਰਚਾ ਕੀਤੀ ਗਈ ਔਰ ਬਿਜਲੀ ਮਹਿਕਮੇ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਦੀ ਜਿਹੜੀ ਤਰੱਕੀ ਆ, ਉਹਦੇ ਬਾਰੇ ਵਿਸਥਾਰ ਦੇ ਵਿੱਚ ਦੱਸਿਆ ਗਿਆ ਔਰ ਮਨੁੱਖ ਕਿਸ ਤਰ੍ਹਾਂ ਅੱਜ ਬਿਜਲੀ 'ਤੇ ਨਿਰਭਰ ਆ, ਇਹਦੇ 'ਤੇ ਵੀ ਗੰਭੀਰ ਰੂਪ ਦੇ ਵਿੱਚ ਚਰਚਾ ਹੋਈ ਆ। ਔਰ ਜਿਵੇਂ ਸਕੀਮਾਂ ਦੀ ਗੱਲ ਕਰਾਂ ਤਾਂ ਇੱਕ BDS scheme ਆ, ਜਿਹਦੇ ਵਿੱਚ ਜਿਹੜੀ ਟਿਊਬਵੈੱਲਾਂ ਦੇ ਲੋਡ ਵਧਾਉਣ ਲਈ ਸਾਡੇ ਕਿਸਾਨ ਬੜੇ ਉਤਾਵਲੇ ਨੇ। ਇਹਦੀ ਫੀਸ ਸੀ ਪਹਿਲਾਂ 4500 ਰੁਪਏ, ਇਹਨੂੰ ਹੁਣ ਪੰਜਾਬ ਸਰਕਾਰ ਨੇ 2500 ਰੁਪਏ ਕੀਤਾ, ਜਿਹਦੇ ਨਾਲ ਕਿਸਾਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬੜੀ ਖੁਸ਼ੀ ਆ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਕਿਸਾਨ ਲੋਡ ਵਧਾ ਰਹੇ ਨੇ। ਔਰ ਜਿਹੜੇ ਰਹਿ ਗਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਸਕੀਮ 15 ਸਤੰਬਰ ਤੱਕ ਆ, ਉਹ 15 ਸਤੰਬਰ ਤੱਕ ਉਹ ਕਰਵਾ ਲੈਣ।
ਐਮਐਲਏ ਸਾਹਿਬ, ਤੁਸੀਂ ਗੱਲ ਕੀਤੀ ਸੀ ਵੀ ਇੱਕ ਘਰ ਦੇ ਵਿੱਚ 2 ਮੀਟਰ ਲਗਾਉਣ ਵਾਲੇ ਦਿੱਕਤ ਆਉਂਦੀ ਹੈ। ਤੁਹਾਡੀ ਗੱਲ ਬਿਲਕੁਲ ਸਹੀ ਹੈ। ਡਿਪਾਰਟਮੈਂਟ ਕੋਲੇ ਜਾਂਦੇ ਆ, ਡਿਪਾਰਟਮੈਂਟ ਗੇੜੇ ਕਢਾ ਕਢਾ ਕੇ ਅਗਲੇ ਦੀ ਤਸੱਲੀ ਕਰਾ ਦਿੰਦਾ ਹੈ। ਜੇ ਖਪਤਕਾਰ ਚੋਰੀ ਕਰਦਾ ਤਾਂ ਉੱਤੇ ਜੁਰਮਾਨਾ ਪਾਇਆ ਜਾਂਦਾ, ਉਹਦੇ ਮੀਟਰ ਨਹੀਂ ਲੱਗਦਾ, ਉਹਨੂੰ ਡਿਫਾਲਟਰ ਕਹਿ ਕੇ ਬੰਦ ਕਰ ਦਿੱਤਾ ਜਾਂਦਾ।
ਮੈਂ ਇਹੀ ਬੇਨਤੀ ਓਪਨ ਰੂਪ ਦੇ ਵਿੱਚ ਕੀਤੀ ਹੈ, ਸਾਰੇ ਸੀਨੀਅਰ ਆਫੀਸਰ ਹਾਜ਼ਰ ਸੀ, ਕਿਉਂਕਿ ਸਾਡੇ ਕੋਲ ਲੋਕ ਆਉਂਦੇ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ, ਹਰ ਰੋਜ਼ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਆਉਂਦੇ ਨੇ ਲੋਕ। ਇਹ ਇਸ ਮਾਮਲੇ ਨੂੰ ਲੈ ਕੇ ਬੜੇ ਪਰੇਸ਼ਾਨ ਆ ਅਤੇ ਸਾਡੀ ਸਰਕਾਰ ਵੱਲੋਂ ਵੀ ਇਹ ਕੋਸ਼ਿਸ਼ ਹੋਊਗੀ ਕਿ ਜਿਹੜੇ ਇਹਨੂੰ ਜਿਹੜੀਆਂ ਸ਼ਰਤਾਂ ਨੇ ਹੋਰ ਨਰਮ ਕੀਤਾ ਜਾਵੇ, ਤਾਂ ਕਿ ਜਿਹੜੇ ਹਰ ਘਰ ਦੇ ਵਿੱਚ ਬਿਜਲੀ ਹੋਵੇ, ਕਿਉਂਕਿ ਅੱਜ ਕੱਲ੍ਹ ਜਿਹੜੇ ਗਰੀਬ ਲੋਕ ਆ, ਉਹਨਾਂ ਦੇ ਗਲੀਆਂ ਦੇ ਵਿੱਚ ਘਰ ਨੇ, ਛੋਟੇ ਛੋਟੇ ਘਰ ਨੇ ਔਰ ਉਹਨਾਂ ਘਰਾਂ ਦੇ ਵਿੱਚ ਵਸੋਂ ਬਹੁਤ ਜ਼ਿਆਦਾ, ਜਿਹਦੇ ਨਾਲ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਸ ਤਰ੍ਹਾਂ ਅੱਜ ਕੱਲ੍ਹ ਦਾ ਮੌਸਮ ਆ, ਗਰਮੀ ਦਾ ਮੌਸਮ ਆ, ਬੜੀ ਦਿੱਕਤ ਆਉਂਦੀ ਆ ਔਰ ਇਹ ਉਹੋ ਜਿਹੇ ਹੁੰਮਸ ਭਰੇ ਹਾਲਾਤਾਂ ਦੇ ਵਿੱਚ ਬਿਮਾਰੀਆਂ ਦਾ ਵੀ ਬੋਲਬਾਲਾ ਜ਼ਿਆਦਾ ਹੁੰਦਾ। ਇਸ ਕਰਕੇ ਜਿਹੜੀ ਸਾਡੀ ਕੋਸ਼ਿਸ਼ ਆ ਵੀ ਇਹ ਸ਼ਰਤ ਨੂੰ ਥੋੜ੍ਹਾ ਨੀਵਾਂ ਕਰਕੇ, ਔਰ ਅਸੀਂ ਸਾਡੇ ਕਹਿਣ ਦਾ ਭਾਵ ਇਹ ਨਹੀਂ ਕਿ ਕੁੰਡੀ ਲਾਈ ਜਾਵੇ, ਇਹ ਹੈ ਵੀ ਸ਼ਰਤਾਂ ਨੂੰ ਥੋੜ੍ਹਾ ਨਰਮ ਕਰਕੇ ਹਰ ਘਰ ਦੇ ਵਿੱਚ ਬਿਜਲੀ ਪਹੁੰਚਾਈ ਜਾਵੇ।
ਐਮਐਲਏ ਸਾਹਿਬ, ਜਿਸ ਤਰ੍ਹਾਂ ਕੰਪਲੇਂਟ ਦੀ ਗੱਲ ਕੀਤੀ ਜਾਂਦੀ ਹੈ, ਕੋਈ ਬਿਜਲੀ ਖਰਾਬ ਹੋ ਜਾਂਦੀ ਹੈ, ਕੰਪਲੇਂਟ ਨੰਬਰ ਦਿੱਤੇ ਜਾਂਦੇ ਆ, ਪਰ ਕੰਪਲੇਂਟ ਨੰਬਰ ਪ੍ਰੋਪਰ ਲੱਗਦੇ ਹੀ ਨਹੀਂ ਹੈ। ਅਗਰ ਲੱਗਦੇ ਆ ਤਾਂ ਉੱਤੇ ਪ੍ਰੋਪਰ ਕੋਈ ਜਾਣਕਾਰੀ ਨਹੀਂ ਮਿਲਦੀ।
ਦੇਖੋ, ਇਹ ਗੱਲ ਤੁਸੀਂ ਮੈਨੂੰ ਹੁਣ ਦੱਸੀ ਆ, ਮੈਂ ਇਸ ਗੱਲ 'ਤੇ ਨੋਟਿਸ ਲਊਂਗਾ ਔਰ ਜੇ ਕੋਈ ਲੱਗੂਗਾ, ਮੈਨੂੰ ਪਤਾ ਲੱਗੂ ਵੀ ਕਿੱਥੇ ਫਾਲਟ ਆ, ਉਹ ਜ਼ਰੂਰ ਉਹਨੂੰ ਦੂਰ ਕੀਤਾ ਜਾਊ।
ਅਧਿਕਾਰੀਆਂ ਦੀ ਬਹੁਤ ਘਾਟ ਆ ਮਨਜੀਤ।
ਦੇਖੋ ਜੀ, ਇਹ ਪੰਜਾਬ ਦੀ ਰਾਜਨੀਤੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕੈਬਨਿਟ ਦੀ ਪਹਿਲੀ ਮੀਟਿੰਗ ਹੋਵੇ ਤੇ ਅਸੀਂ ਪਹਿਲੀ ਮੀਟਿੰਗ ਦੇ ਵਿੱਚ ਮਾਨ ਸਰਕਾਰ ਨੇ 26,454 ਨੌਕਰੀਆਂ ਦਾ ਐਲਾਨ ਕੀਤਾ, ਜਿਹੜੀਆਂ ਹੁਣ ਪ੍ਰੋਸੈਸ ਦੇ ਵਿੱਚ ਚੱਲ ਰਹੀਆਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਮੁਲਾਜ਼ਮਾਂ ਦੀ ਘਾਟ ਆ, ਚਾਹੇ ਉਹ ਬਿਜਲੀ ਡਿਪਾਰਟਮੈਂਟ ਆ, ਚਾਹੇ ਐਜੂਕੇਸ਼ਨ ਆ, ਚਾਹੇ ਪੰਜਾਬ ਪੁਲਿਸ ਆ, ਉਹਨਾਂ ਦੇ ਵਿੱਚ ਜਿਹੜਾ ਅਧਿਕਾਰੀ ਔਰ ਕਰਮਚਾਰੀ ਹੋਰ ਆ ਜਾਣਗੇ, ਜਿਹਨਾਂ ਇਹ ਦਿੱਕਤ ਦੂਰ ਹੋ ਜੂਗੀ।
ਪਿੰਡਾਂ ਦੇ ਵਿੱਚ ਅਜੇ ਵੀ ਮਨਜੀਤ ਕਈ ਥਾਈਂ ਪੇਂਡੂ ਖੇਤਰ ਦੇ ਵਿੱਚ ਤਾਰਾਂ ਏ ਜਿਹੜੀਆਂ ਉਹ ਗਲਾਂ ਦੇ ਵਿੱਚ ਪੈ ਰਹੀਆਂ, ਕੋਈ ਉਹਨਾਂ ਬਾਰੇ ਹੈ?
ਦੇਖੋ, ਮੈਂ ਤੁਹਾਡੇ ਸਾਹਮਣੇ ਕਹਿ ਕੇ ਹਟਿਆ ਥੋੜ੍ਹਾ ਟੇਢੇ ਢੰਗ ਨਾਲ ਵੀ ਅੱਧੀ ਬਿਜਲੀ ਇਹਨਾਂ ਤਾਰਾਂ 'ਚ ਤੁਰੀ ਫਿਰਦੀ ਆ। ਮੀਨਜ਼ ਕਿ ਬਹੁਤ ਸਾਰੇ ਥਾਵਾਂ 'ਤੇ ਢਿੱਲੀਆਂ ਤਾਰਾਂ ਨੇ, ਜਿਨ੍ਹਾਂ ਦੇ ਕਾਰਨ ਜਦੋਂ ਆਪਣੇ ਕਣਕ ਦੀ ਰੁੱਤ ਹੁੰਦੀ ਆ, ਕਣਕ ਦਾ ਸੀਜ਼ਨ ਹੁੰਦਾ, ਅੱਗਾਂ ਵੀ ਲੱਗਦੀਆਂ ਨੇ। ਇਸ ਕਰਕੇ ਜਿਹੜੀ ਆ ਇਹਨਾਂ ਨੂੰ ਬਕਾਇਦਾ ਅਸੀਂ ਪੰਜਾਬ ਸਰਕਾਰ ਦੀ ਜਿਹੜੀ ਇਹ ਪਹਿਲ ਆ, ਮਾਨ ਸਰਕਾਰ ਦੀ ਇਹ ਪਹਿਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਤਾਰਾਂ ਨੂੰ ਮਤਲਬ ਸੁਧਾਰਿਆ ਜਾਊਗਾ ਔਰ ਵਧੀਆ ਤਰੀਕੇ ਨਾਲ ਲਾਇਆ ਜਾਊਗਾ।
ਅੱਜ ਪ੍ਰੋਗਰਾਮ ਕਰਾਇਆ ਗਿਆ, ਲੋਕੀ ਵੱਡੀ ਪੱਧਰ ਤੇ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਪ੍ਰੋਗਰਾਮ ਨੂੰ?
ਲੋਕ ਸਾਡੇ ਸੁਚੇਤ ਹੋ ਗਏ ਆ, ਇਸ ਕਰਕੇ ਜਦੋਂ ਵੀ ਕੋਈ ਚੰਗਾ ਅਤੇ ਸਾਂਝਾ ਪ੍ਰੋਗਰਾਮ ਹੁੰਦਾ, ਲੋਕ ਬਿਨਾਂ ਸੱਦੇ ਤੋਂ ਪਤਾ ਲੱਗਣ 'ਤੇ ਆਪ ਮੁਹਾਰੇ ਆਉਂਦੇ ਆ। ਇਸੇ ਤਰ੍ਹਾਂ ਅੱਜ ਵੀ ਲੋਕ ਆਪ ਮੁਹਾਰੇ ਆਏ ਨੇ। ਧੰਨਵਾਦ।
ਐਮਐਲਏ ਸਾਹਿਬ, ਇੱਕ Badhni Kalan ਦੀ ਬਹੁਤ ਵੱਡੀ ਸਮੱਸਿਆ ਹੈ। ਕਈ ਦਹਾਕਿਆਂ ਤੋਂ Badhni Kalan ਨੂੰ ਬੱਸ ਅੱਡਾ ਨਸੀਬ ਨਹੀਂ ਹੋਇਆ, ਰੋਡ ਤੋਂ ਲੋਕ ਚੜ੍ਹਦੇ ਆ। ਪਹਿਲਾਂ ਵੀ ਮਸਲਾ ਧਿਆਨ 'ਚ ਹੈ, ਤੁਸੀਂ ਵੀ 5 ਸਾਲ ਪਹਿਲਾਂ ਨੁਮਾਇੰਦਗੀ ਕੀਤੀ, ਹੁਣ ਫੇਰ ਆਇਓ, ਕਿਸ ਤਰ੍ਹਾਂ ਦਾ ਕੀ?
ਬਣਵਾ ਦਾਂਗੇ ਜੀ, ਬਣਵਾ ਦਾਂਗੇ, ਪੱਕਾ ਬਣਵਾ।
ਸਾਡਾ ਇਹ ਪ੍ਰੋਗਰਾਮ ਕਰਾਉਣ ਦਾ ਅੱਜ ਮੰਤਵ ਸੀ ਵੀ ਆਜ਼ਾਦੀ ਦਾ ਜਿਹੜਾ ਸਾਡਾ 75ਵਾਂ ਆਜ਼ਾਦੀ ਦਿਵਸ ਆ ਰਿਹਾ ਹੈਗਾ, ਉਸ ਤੋਂ ਪਹਿਲਾਂ ਜੋ ਸਾਡੀਆਂ ਹੁਣ ਤੱਕ 1947 ਤੋਂ ਲੈ ਕੇ ਹੁਣ ਤੱਕ ਜਿਹੜੀਆਂ ਪ੍ਰਾਪਤੀਆਂ, ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ 2047 ਤੱਕ ਸਾਡਾ ਕੀ ਕੀ ਸਾਡੇ ਆਦੇਸ਼ ਨੇ, ਉਹਨਾਂ ਬਾਰੇ ਲੋਕਾਂ ਨੂੰ ਦੱਸਿਆ ਜਾਵੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਲੋਕਾਂ ਵਾਸਤੇ ਕਰ ਸਕਦੇ ਹਾਂ, ਕੀ ਕਰਨਾ ਚਾਹੁੰਦੇ ਹਾਂ, ਕੀ ਸਰਕਾਰ ਦੇ ਮਨਸ਼ੇ ਹੈ, ਭਾਰਤ ਸਰਕਾਰ ਦੇ ਅਤੇ ਪੰਜਾਬ ਸਰਕਾਰ ਦੇ।
ਇਹ ਭਾਰਤ ਸਰਕਾਰ ਵੱਲੋਂ ਸੀਗਾ ਜੀ ਜਾਂ ਪੰਜਾਬ ਸਰਕਾਰ ਵੱਲੋਂ?
ਇਹ ਭਾਰਤ ਸਰਕਾਰ, ਪੰਜਾਬ ਸਰਕਾਰ ਅਤੇ ਬਿਜਲੀ ਮੰਤਰਾਲੇ ਦਾ ਸਾਂਝਾ ਪ੍ਰੋਗਰਾਮ ਸੀ।
ਸਰ, ਇਹ 'ਚ ਜਿਹੜੇ ਬਿਜਲੀ ਖਪਤਕਾਰਾਂ ਨੇ ਵੀ ਕੋਈ ਆਪਣੀਆਂ ਸਮੱਸਿਆਵਾਂ ਰੱਖੀਆਂ?
ਬਿਜਲੀ ਖਪਤਕਾਰ ਜਿਹੜੇ ਇਸ ਤੋਂ ਇਲਾਵਾ ਵੀ ਸਾਨੂੰ ਸਮੇਂ-ਸਮੇਂ 'ਤੇ ਖਪਤਕਾਰ ਜਿਹੜੀਆਂ ਸਮੱਸਿਆਵਾਂ ਦੱਸਦੇ ਰਹਿੰਦੇ ਆ ਅਤੇ ਅਸੀਂ ਉਹਨਾਂ ਦੇ ਸਮੇਂ-ਸਮੇਂ 'ਤੇ ਹੱਲ ਵੀ ਕਰਦੇ ਰਹਿੰਦੇ ਹਾਂ। ਬਿਜਲੀ ਖਪਤਕਾਰਾਂ ਲਈ ਇੱਕ ਨਵਾਂ ਕਾਨੂੰਨ ਵੀ ਆ ਰਿਹਾ ਹੈਗਾ, ਜਿਹਦੇ ਲਈ ਖਪਤਕਾਰ ਨੂੰ ਵੱਧ ਸਹੂਲਤਾਂ ਮਿਲਣਗੀਆਂ। ਖਪਤਕਾਰ ਕਿਸੇ ਵੀ ਟਾਈਮ ਆਪਣੇ ਕਨੈਕਸ਼ਨ ਬਾਰੇ ਪਤਾ ਕਰ ਸਕੂਗਾ, ਕਿਸੇ ਵੀ ਟਾਈਮ ਆਪਣੀਆਂ ਯੂਨਿਟਸ ਬਾਰੇ ਪਤਾ ਕਰ ਸਕੂਗਾ, ਕਿਸੇ ਵੀ ਟਾਈਮ ਆਪਣੇ ਹੱਕਾਂ ਬਾਰੇ ਪਤਾ ਕਰ ਸਕੂਗਾ।